ਸਤਨਾਮ ਸ੍ਰੀ ਵਾਹਿਗੁਰੂ ਜੀ ਜੋ ਮੰਗ ਹੈ ਠਾਕੁਰ ਆਪਣੀ ਤੇ ਸੋਏ ਸੋਏ ਦਿਵ ਨਾਨਕ ਦਾਸ ਮੁਕਤੀ ਜੋ ਬੋਲੈ ਨਿਹਾਲਾ ਸਜਵੋ ਚੋ ਪਾਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਪਤੇ ਪਾਤਸ਼ਾਹੇ ਦਸਵੇਂ ਕਬਿਓ ਬਾਈ ਬੇਲਤੀ ਚੋ ਪਾਈ ਹਮਰੀ ਕਰੋ ਹਾਜਰ ਰੱਛਾ ਪੂਰਨ ਹੋਈ ਜਿਤ ਕੀ ਇੱਛਾ ਤਾਵ ਚਰਨ ਨਮਨ ਰਹਿ ਹਮਾਰਾ ਬਨਾ ਜਾਣ ਕਰੋ ਅਪ੍ਰਤਿਪਾਰ ਅਮਰੈ ਦੁਖੋਸ਼ ਬਨੁ ਕਾ ਬਹੂ ਆਪਾਦ ਮਨੁ ਉਚਾ ਬਚ ਸੁਖੀ ਬਸੈ ਮੋਰੋ ਪਰਵਾਰਾ ਸੇਵਾ ਸਿੱਖ ਸੁਭੈ ਕਰਤਾਰਾ ਮੂਰਛਾਨ ਜਿ ਕਰਦੇ ਕਰੀਐ ਸਾਭਨ ਤਵਾਜ ਸੰਗਰੀਐ ਪੂਰਨ ਹੋਏ ਹਮਾਰੇ ਆਸਾ ਤੂਰ ਬਿਨ ਕੇ ਰਹੇ ਪਿਆਸਾ ਤੁਮਹਾ ਸਾੜ ਕੇ ਅੰਨਾਥ ਆਵੂਂ ਜਿ ਅਬਰਚਾਉਂ ਸੋ ਤੁਮ ਸੇ ਪਾਉਂ ਸੇਵਾ ਸੇਖ ਹਮਾਰੇ ਤਾਰਿ ਹੈ ਜਨ ਜਨ ਸਾਸਤਰ ਹਮਾਰੇ ਮਾਰਿ ਹੈ ਆਪ ਹਾ ਨੈ ਉਹਦੇ ਅਪਨ ਗਏ ਮਨ ਕਾਲ ਕਾ ਅਤਿਨਾਸਨ ਬਿਗਏ ਉਹ ਜੋ ਸਦਾ ਹਮਾਰੇ ਪਛਾਹ ਸ੍ਰੀ ਆ ਤੂ ਜੋ ਕਰੇ ਰਖਾ ਰੱਖ ਲਿਓ ਰੱਖਣ ਹਾਰੇ ਸਾਹ ਸੰਧ ਸਹਾਏ ਪਿਆਰੇ ਦੇਨ ਬੰਦ ਸੁਨ ਗਏ ਹਮ ਤਾਰੂ ਅਪੂਰੇ ਚਤੁਰ ਦਸ ਸੰਤਾਂ ਤੋ ਕਾਲ ਪਾਏ ਬ੍ਰਹਮਾ ਬਖਸਰਾ ਕਾਲ ਪਾਏ ਸੁਭਜ ਅਖਸਰਾ ਕੋਈ ਕ੍ਰਿਸ਼ਨ ਪ੍ਰਗਟ ਆਸਾ ਸਗਲ ਕਾਲ ਕਾ ਕੀ ਆਤਮਾਸ਼ਾ ਆ ਜਵਨ ਕਾਲ ਜਿਵੇਂ ਕੀ ਸੋਖੀ ਓ ਮੇਦਨਾਇ ਪ੍ਰਭਾ ਜੋਥੀ ਓ ਜਵਨ ਕਾਲ ਸਾਲੋ ਸਮਰਨ ਨਮਸਕਾਰ ਹੈ ਦਾਹੇ ਹਮਾਰਾ ਜਵਨ ਕਾਲ ਸਜੈਸਤ ਬਨਾਇਓ ਦੇਵਤਾਤ ਜਖ ਨੂੰ ਜਾਇਓ ਆਦੰਤ ਕੇ ਉਤਾਰਾ ਸੋਏ ਗਰੂ ਨਮਸਕਾਰ ਗਿਸ਼ੇ ਕੋ ਹਮਾਰੇ ਸਗਲ ਪ੍ਰਜਾ ਜਿਨ ਆਪ ਸਵਾਰੇ ਸੇਵਕਨ ਕਾ ਸਭਨ ਸੁਖ ਦੇਉ ਸਤਨਕੋ ਪਲਮੂ ਵਜ ਕੇ ਘੜ ਘੜ ਕੇ ਅੰਦਰ ਕੇ ਜਾਣਤ ਭਲੇ ਬੁਰੇ ਕੇ ਪੀਰ ਬਖਸ਼ਾਨ ਸ ਚੀਤੇ ਦੇ ਇੰਦਰ ਰਸੂਲਾ ਸਬਰ ਕਿਰਪਾ ਦ੍ਰਿਸ਼ਟ ਅਗੜ ਫੁੱਲਾ ਸੰਤਨ ਸੁਪਾਈ ਤੇਲਕੇ ਸੁਪਾਈ ਸਾਧਨ ਕੇ ਸੁਪੀ ਏਕ ਏਕੀ ਪਿਰਵ ਸੰਨ ਘੜ ਘੜ ਕੇ ਪਰਪੜ ਕੇ ਜਾਗ ਜਦ ਕਰਖ ਕਰਾ ਕਰਤਾ ਰਾ ਪ੍ਰਜਾ ਤਰਤ ਤਾ ਦੇਹ ਅਪਨ ਨਿਵਾ ਕਰਖ ਕਰਤੋ ਹੋ ਗਮ ਹੂੰ ਤੁਮੈ ਅਮਲਤ ਦੇਹ ਤਰਤਮ ਹੂੰ ਜੇ ਤੇ ਵਦਨ ਸ੍ਰਿਸ਼ਟ ਸਤਾਰਾ ਆਪੋ ਆਪਣੇ ਬੋਜ ਚਰ ਤੁਮ ਸਮਹਿਤ ਰਹੇ ਨਿਰਾਲਮ ਜਾਨਤ ਬੇਦ ਪਿਧਾਰਾਲਮ ਨਿਰੰਕਾਰ ਦਰਵਕਾਂਦਰ ਨਾਮ ਆਦ ਅਨੀਲਾਨਾਦ ਅਸੰਤਾ ਕਮਨ ਚਲਤ ਪਿਧਾਂ ਜਗ ਪੀਵ ਨਾ ਪਬਤ ਪਿਧਾਂ ਆ ਕਾ ਕਰਪਾ ਹਨ ਨਮਾਨਤ ਮਹਾ ਮੂੜ ਹੈ ਜਿ ਭੇਦ ਨਾ ਜਾਣਤ ਮਹਾ ਦੇਵ ਕੋ ਗਹ ਸਦਾ ਸਿਵ ਅਨੰਕਾਰ ਕਾ ਚੀਨਤ ਨਹਿ ਪਿਵ ਆਪੋ ਆਪਣੇ ਉਦਹਿ ਜੀਤੇ ਬਨਨਤ ਪਿਨ ਪਿਨ ਤੁਮ ਹੈ ਤੇਤੇ ਤੁਮਰਾਲਖਨ ਜੈ ਬਸਰ ਜਹ ਬਦਸ ਜਾ ਪ੍ਰਥਮ ਸੰਸਾਰਾ ਏਕੇ ਰੂਪਨ ਉਸ ਰੂਪਾ ਰੰਗ ਪੁਰਾਵ ਗਹਿ ਪੰਪਾ ਅੰਡਾ ਜੇਰਾ ਸੇਤੇ ਕੀ ਨੀਦ ਬਖਾਨ ਬਹੁ ਰ ਰਚ ਦੇਨੀ ਕਹੋ ਬੋਲ ਰਾਜਾ ਹਵੇ ਬੈਠਾ ਕਹ ਹਿਮਨ ਪਿਓ ਸੰਗਤ ਕਠਾ ਸਗਰੇ ਸ੍ਰਿਸ਼ਟ ਦਿਖਾਇਆ ਚੰਪਵ ਆਜਗਾ ਸਰੂਪ ਸਵੈਮ ਭਵ ਅਵਰਚਾ ਮੇਰੇ ਨਮ ਕਰੋ ਸਿਖੁ ਵਾਰ ਸਿਖ ਸੰਗ ਰੂਪ ਦੋ ਕਿਥੇ ਠੋ ਅਤਰ ਪਤ ਸਗਲ ਮਲੇਸ਼ ਕਰੋ ਰਣ ਕਥਾ ਜੇ ਤੁਝ ਦਰਸ਼ਨ ਲਈ ਪਰੇ ਇਹਨ ਕੈ ਦੁਸ਼ਟ ਦੁਖ ਹਵੇ ਮਰੇ ਪੁਰਖ ਜਉਣ ਪਗ ਪਰੇ ਤਿਹਾਰੇ ਜਿਨ ਕੇ ਦਉ ਸੰਕਟ ਸਭ ਟਾਰੇ ਜੋ ਕਲ ਕੁਗਮਾਰ ਧਾਈ ਹੈ ਤਾਕੇ ਕਾਲ ਨਿਕਟ ਨਹਿ ਔਰ ਅਛਾ ਹੋਏ ਤਾਹੇ ਸਭ ਕਲ ਦੁਸ਼ਟ ਅਰਿਸ਼ਟ ਟਰੇ ਤਕ ਕਲ ਕਿਰਪਾ ਦ੍ਰਿਸ਼ਟ ਜਨ ਜਾਹੇ ਨੇ ਹਰਿਭੂ ਤਾਕੇ ਤਾ ਰਹਿ ਜਿ ਸਦ ਕਰਮੋਂ ਸਭ ਹੋਏ ਦੁਸ਼ਟ ਅਛਾ ਸਕੇ ਨਾ ਕੋਈ ਇੱਕ ਵਾਰ ਅਨੰਦ ਮੈਸ ਮਹਾਰਾ ਕਾਲ ਪਾਸ ਤੇ ਤੱਜ ਬਹਾਰ ਜਿਨਨ ਨਾਮ ਤੇ ਹਾਰੋ ਕਹਾ ਦਰ ਦੁਖ ਦੋਖ ਤੇ ਰਹਾ ਖਣੜ ਗੇਤ ਮੈਂ ਸ਼ਰਨ ਤੇ ਹਾਰੇ ਆਪ ਹਾਥ ਤੈ ਲਹੁ ਵਾਰੀ ਸਰਬਤੋ ਰਮੋ ਹੋ ਸਹਾਈ ਦੁਖ ਦਵਤੇ ਲਹ ਬਚਾਈ ਕਿਰਪਾ ਕਰੇ ਹਮਰਜਹ ਮਤਾ ਗ੍ਰੰਥ ਕਰ ਪੂਰਨ ਸਵਰਾਤਾ ਤੇਲਿਕ ਸਰ ਦੇਹ ਕੋ ਹਰਤਾ ਦੁਖ ਦਵਕਿਨ ਆਕਾਛੈ ਕਰਤਾ ਸ੍ਰੀ ਆ ਤੁਜ ਜਾਪੈ ਧਿਆਨ ਪੂਰਨ ਕਰਾ ਗ੍ਰੰਥ ਅਕਤ ਕਾਲਾ ਮਨ ਬਾੰਚ ਦਬਲ ਪਾਵੇ ਸੋਈ ਦੋਖ ਨਾ ਦਸੈ ਬਿ ਆਵਦ ਕੋਈ ਅਣੈ ਸੁਣੈ ਗੁੰਗਜਿ ਆਸੁਰਤ ਨਾ ਪਾਵੇ ਸੁਣੈ ਮੂੜਾ ਚਿਤ ਲਾਏ ਇਕ ਤੁਰਤਾਵੈ ਦੋਖ ਦਰਦ ਭਾਵੇ ਨਿਕਟ ਨਾ ਤਿੰਨ ਨਰਕੇ ਰਹੈ ਹੋ ਜੋ ਆਕੇ ਇੱਕ ਬਾਰ ਚੋਪੈ ਕੋ ਕਹੈ ਜੋ ਪਾਏ ਸੰਬਤ 77 ਸੈ ਸਪਣੀ ਜੈ ਅਰਧ ਸੈਸ ਭੁਨਤੀਨ ਕਹਿਜੈ ਬਾਦ ਰਛੂ ਦੀ ਅਸ ਮੀਰਾ ਵਾਰਾ ਤੀਰ ਦੂਦ ਰਬ ਗ੍ਰੰਥ ਸੁਧਾਰਾ ਸਭਈਆ ਪਾਹੇ ਨਹਿ ਜਾਦੇ ਤੁਮਰੀ ਦਵਦੇ ਕੁਮਾਰ ਤ੍ਰਣਿਯਾਨੇਉ ਰਾਮ ਰਹਿਮ ਦਾਣ ਪ੍ਰਾਨ ਅਨੇਕ ਹੈ ਉਨੇਖ ਨਾ ਮਾਨੇ ਸੰਗਰੇ ਸਾਸਨ ਮੈਂ ਸਭ ਮੋਪੀਦ ਕਹੇ ਹਮ ਇੱਕ ਤਾਂ ਜਾਣਿਉ ਸ੍ਰੀ ਹਸਤਾਨ ਕਿਰਪਾ ਨਮਰੇ ਕਰ ਮੈਂ ਨਾ ਕਹਿਉ ਸਤੋਹਿ ਖਾਲਿਉ ਅਧੂਰਾ ਸਗਲਾ ਦਵਾਰ ਕੋ ਸਾੜਕੈ ਜਿਵੇਂ ਤੁਮਾਰੋ ਦਵਾਰ ਮਾਹੀ ਨਹਿ ਕਿਲਾਜ ਅਸ ਗੋਬਿੰਦ ਆਸਤੁ ਨਾ ਅਗਲਾ ਦਵਾਰ ਕੋ ਸੜਕ ਇਹੋ ਤੁਹਾਰੋ ਦਵਾਰ ਬਾਹੀ ਗਏ ਕਿਲਾ ਜਸ ਗੋਬਿੰਦ ਅਸਤੋਤ RAM ਕਿਲੇ ਮਹਿਲਾ ਤੀਜਾ ਨਾਂ ਦੇਕ ਓ ਓੰਕਾਰ ਸਤ ਗੁਰ ਪ੍ਰਸਾਦ ਆਨੰਦ ਪਿਆ ਮਰਿ ਮਾਈ ਸਤਿਗੁਰੂ ਮੈਂ ਪਾਇਆ ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਧੀਆਂ ਵਧਾਈਆਂ ਰਾਗ ਰਤਨ ਪ੍ਰਵਾਰ ਪਰੀਆਂ ਸ਼ਬਦ ਗਾਵਣ ਆਈਆਂ ਸਾਧੂ ਤਾਂ ਗਾਵ ਹਰੇ ਕੇਰਾ ਮਨ ਜਿ ਦੇਵ ਸਾਇਆ ਇਹ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਇਹ ਮਨ ਮੇਰਿਆ ਦੂਸਰ ਦਰ ਹੋ ਹਰ ਨਾਲੇ ਅਨਨਾਰ ਹੋ ਤੂੰ ਮਨ ਮੇਰੇ ਦੋ ਸਭ ਸਾਰਨਾ ਅੰਗੇ ਕਰ ਹੋ ਗਰੇ ਤੇਰਾ ਕਾਲ ਜਿ ਸਭ ਸਵਾਰਨਾ ਸਵਨਾਗ ਨ ਸਮਰਾ ਸਵਾਮੀ ਸੋ ਕਿਉ ਨ ਵਿਸਾਰੇ ਕਹਿ ਨਾਨਕ ਮਨ ਮੇਰੇ ਸੁਦਾਰ ਹੋ ਹਰਨਾਨੇ ਸਾਚੇ ਸਾਹਿਬਾ ਕਿਆ ਨਾਹੀ ਕਰਤੇ ਰਹਿ ਕਰਤਾ ਤੇਰੇ ਸਭ ਕੁਝ ਹੈ ਜਿਸ ਦੇਹ ਸੁਪਾਵੈ ਸਦਾ ਸਿਵ ਸਲਾਹਾ ਤੇਰੀ ਨਾਮ ਮਨੁ ਸਾਬੈ ਨਾਮ ਜਿਨ ਕੈ ਮਨੁ ਸਿਆ ਵਾਜੇ ਸ਼ਬਦ ਕਨੇਰੀ ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰਤੇ ਰ ਸਾਚਾ ਨਾਮ ਮਿਰਾ ਧਾਰੂ ਸਾਚਾ ਨਾਮ ਧਰ ਮਿਰਾ ਇਨ ਬਖਾ ਸਾਗਮਾਈਂ ਕਰਿ ਸ਼ਾਂ ਸੁਖ ਮਨੈ ਉਸਿਆ ਜਨਿਚਾ ਸਾਪੁ ਜੈ ਕਿਉ ਸਦਾ ਕਰਬਾਨ ਕੀਤਾ ਗ੍ਰਿਗਟ ਹੋ ਜੇ ਸਦੀਆਂ ਵੜੇ ਆਈਆਂ ਕਹੇ ਨਾਨਕ ਸੰਤੋਹ ਸ਼ਬਦ ਰੋਪਿਆਰੋ ਸਾਚਾ ਨਾਮ ਮਿਰਾ ਦਰੋ ਵਾਜੇ ਪੰਚ ਸਬਦ ਕਰ ਸੁਬਾਗੇ ਕਰ ਸੁਬਾਗੇ ਸ਼ਬਦ ਵਾਜੇ ਗਲੰਦ ਕਰਤਾਰੀਆਂ ਪੰਜ ਜੋਤ ਵਸ ਕਿਤੇ ਏਕਾਲਗਨੁ ਕੁਮਾਰਿਆ ਤੁਰ ਅਕਨ ਪਾਇਆ ਤਦਿਨ ਕਾ ਸੇ ਨਾਮ ਹਰ ਕੇ ਲਾਗੇ ਸਤਿ ਸ਼੍ਰੀ ਅਕਾਲ ਜਦ ਕਰ ਅਨਹਦ ਵਾਚੇ ਆਨੰਦ ਸੁਨੋ ਨ ਭਾਗੇ ਹੋ ਸਗਲ ਮਨੋਰਥ ਪੂਰੇ ਪਾਨ ਬ੍ਰਹਮ ਰਪਾਇ ਤਰੇ ਸਗਲ ਸੰਸੂਰੇ ਦੁਖ ਰੋਸ ਨਤਾ ਪੁਤਰੇ ਸੁਨੇ ਸੱਚੇ ਬਾਣੀ ਸੰਤ ਸਾਜ ਰਪਏ ਸਰਸੇ ਪੂਰੇ ਗੁਰਤੈ ਜਾ ਹੁਣ ਤੇ ਬੁਨਿਨ ਕਹਤੇ ਪਵਿੱਤ ਸਤਿਗੁਰ ਹਾ ਭਰਪੂਰੇ ਮਨਵੰਤ ਨਾਨਕ ਅਵਰ ਚਰਨ ਲਾਗੇ ਨਵਾਜਿ ਅਨਹਦ ਤੂਰੀ ਸ਼ਲੋਕ ਪਵਨ ਗੁਰੂ ਕਾ ਨੇ ਬਤਾ ਮਤਾ ਤਰਤ ਮਹਿਤ ਦਿਵਸ ਰਾਤ ਵਿਦਾਈ ਦਾਇਆ ਖਿਲੈ ਸਗਲ ਦੇ ਗਤ ਕਿਆ ਆਇਆ ਮਰਿਆ ਆਇਆ ਵਾਚਿਆ ਦਰਮਦਰ ਕਰਮੀ ਆਪੋ ਆਪਣੀ ਕੇ ਨੇੜਾ ਕੈ ਦੂਗੁਣ ਜਿਨੇ ਨਾਮ ਧਿਆਇਆ ਗੈਮ ਸਖਦ ਕਾਲ ਨਾਨਕ ਤੇਮ ਪੂਜਾ ਲੇ ਤੇ ਤੇਸ਼ ਤੇ ਨਾਮ ਜਿਨੇ ਨਾਮ ਧਿਆਇਆ ਗੈਮ ਸਖਦ ਕਾਲ ਨਾਨਕ ਤੇ ਮਕੋਜਾਲੇ ਕਿਤੇ ਇਸ ਪੇ ਨਾ ਵਾਹਿਗੁਰੂ ਜੀ ਕਾ ਕਾਲ ਸ੍ਰੀ ਵਾਹਿਗੁਰੂ ਜੀ ਕੀ ਫਤਿਹ